ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਸਾਢੇ ਅੱਠ ਵਜੇ ਦਾ। ਵਲੌਗ ਜਾਂ ਜਲਦੀ ਸ਼ੁਰੂ ਹੋਵੇ ਚਾਹੇ ਲੇਟ ਸ਼ੁਰੂ ਹੋਵੇ, ਪਰ ਕੰਮ ਜਿਵੇਂ ਉੱਠਦੇ ਆ ਨਾਲ ਦੀ ਨਾਲ ਸ਼ੁਰੂ ਹੋ ਜਾਂਦੇ ਨੇ, ਹਨਾ। ਕੰਮ ਇੰਨੇ ਇਕੱਠੇ ਪਏ ਹੋਏ ਪਏ ਹੁੰਦੇ, ਲਾਈਨ ਲੱਗੀ ਪਈ ਹੁੰਦੀ ਹੈ ਕੰਮਾਂ ਦੀ, ਕਿਉਂਕਿ ਆਪਾਂ ਰਾਤ ਨੂੰ ਵੀ ਸੋਚ ਕੇ ਪੈਂਦੇ ਹਾਂ ਕੱਲ੍ਹ ਨੂੰ ਆਹ ਕਰਨਾ, ਆਹ ਕਰਨਾ। ਅਤੇ ਅੰਦਰੋਂ ਕਿਚਨ ਦਾ ਕੰਮ ਮੈਂ ਫਿਨਿਸ਼ ਤਾਂ ਨਹੀਂ ਕੀਤਾ, ਯਾਨੀ ਖਾ ਖਾਣੇ ਦੀ ਤਿਆਰੀ ਆ ਜੋ ਖਾਣਾ ਖਾਣਗੇ, ਕਿਉਂਕਿ ਹਾਲੇ ਸਾਢੇ ਅੱਠ ਵਜੇ, ਅਸੀਂ ਨੌ ਕੁ ਦੇ ਲਗਭਗ ਖਾਣਾ ਖਾਣੇ ਹੁੰਦੇ, ਉਦੋਂ ਫਿਰ ਖਾਣਾ ਬਣਾਉਂਗੇ। ਇੰਨੇ ਮੈਂ ਇੱਧਰ ਵਾਸ਼ਿੰਗ ਏਰੀਏ 'ਚ ਧੋ ਰਹੀ ਹਾਂ ਕੁਛ ਕੱਪੜੇ, ਕੁਛ ਅਲੱਗ ਤੋਂ ਧੋਣ ਵਾਲੇ ਸੀ। ਇੱਕ ਲੋਡ ਫੁੱਲੀ ਦਾ ਹਾਲੇ ਕੰਪਲੀਟ ਹੈ ਨਹੀਂ ਸੀ, ਉਹ ਮੈਂ ਕੱਲ੍ਹ ਨੂੰ ਚਲਾਉਂਗੀ ਮਸ਼ੀਨ। ਜਿਹੜੇ ਆਏ ਹੁੰਦਾ ਵੀ ਥੋੜ੍ਹਾ ਅਲੱਗ ਤੋਂ ਧੋਣੇ ਨੇ, ਇੱਕ ਦੋ ਗਰਮ ਚਾਦਰਾਂ ਇਹਦੇ ਵਿੱਚ ਪਾਈਆਂ ਨੇ, ਮੰਮੀ ਨੇ ਉੱਥੋਂ ਭੇਜੀਆਂ ਸੀ ਧੋਣ ਵਾਸਤੇ, ਉਹ ਪਾਈਆਂ ਹੋਈਆਂ ਫੁੱਲੀ 'ਚ। ਸੈਮੀ 'ਚ ਕੁਛ ਇਹੋ ਜਿਹੇ ਕੱਪੜੇ ਜਿਹੜੇ ਅਲੱਗ ਤੋਂ ਰੰਗ ਜਿਹਾ ਉਤਰਦਾ ਹੈ ਨਾ ਜਾਂ ਜ਼ਿਆਦਾ ਗੰਦੇ ਹੁੰਦੇ ਨੇ, ਉਹ ਇਹ 'ਚ ਪਾਏ ਹੋਏ ਨੇ। ਇੰਨਾ ਕੁ ਕੰਮ ਜਿਹੜਾ ਅੱਡ ਅੱਡ ਜਿਹੇ ਦਾ ਕੰਮ ਕਰਨ ਵਾਲਾ, ਮੈਂ ਕਿਹਾ ਚਲੋ ਕੰਪਲੀਟ ਕਰਦਾ, ਫਿਰ ਕੱਲ੍ਹ ਨੂੰ ਇੱਕ ਫੁੱਲੀ ਦਾ ਲੋਡ ਚਲਾਊਂ ਬਸ ਇਕੱਲਾ। ਮੈਂ ਚਲੋ ਵਲੌਗ ਸ਼ੁਰੂ ਕਰ ਲਈਏ। ਪਹਿਲਾਂ ਮੈਨੂੰ ਆਈ ਸੀ ਕਈ ਵਾਰ ਵਲੌਗ ਸਵੇਰੇ ਮੈਂ ਨਾ ਸ਼ੁਰੂ ਕਰਾਂ ਤਾਂ ਇੰਨਾ ਜ਼ਿਆਦਾ ਲੇਟ ਹੋ ਜਾਂਦਾ, ਇੰਨਾ ਜ਼ਿਆਦਾ ਲੇਟ ਹੋ ਜਾਂਦਾ। ਮੈਂ ਚਲੋ ਵਲੌਗ ਦੀ ਸ਼ੁਰੂਆਤ ਕਰ ਲਈਏ, ਫਿਰ ਇੱਕ ਵਾਰ ਸ਼ੁਰੂ ਕਰ ਲਈਏ ਨਾ, ਫਿਰ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਕੁਛ ਨਾ ਕੁਛ ਬਣੀ ਜਾਂਦਾ ਹੁੰਦਾ ਹੈ। ਮੈਂ ਨਾ ਹੁਣ ਕਰ ਰਹੀ ਹਾਂ ਕੱਪੜੇ ਸੈੱਟ। ਸੈੱਟ ਮੀਨਸ ਜਿਹੜੇ ਜ਼ਿਆਦਾ ਮੋਟੇ ਕੱਪੜੇ ਨੇ ਵੀ ਹੁਣ ਨਹੀਂ ਪੈਣੇ ਆਹ ਵਾਲੇ ਮੌਸਮ 'ਚ ਅੱਗੇ, ਹੈ ਨਾ, ਵੀ ਠੰਡ ਜ਼ਿਆਦਾ ਠੰਡ 'ਚ ਪੈਣ ਵਾਲੇ ਨੂੰ ਕੱਢ ਦਿੰਦੀ ਹਾਂ, ਕਿਉਂਕਿ ਹੌਲੀ ਹੌਲੀ ਅਲਮਾਰੀਆਂ ਹਲਕੀਆਂ ਹੋਣਗੀਆਂ, ਇੱਕਦਮ ਤਾਂ ਇੱਕ ਦਿਨ 'ਚ ਤਾਂ ਸਾਰੇ ਕੱਪੜੇ ਸਾਂਭਣੇ ਵੀ ਨਹੀਂ ਹੈਗੇ। ਜਿਹੜੇ ਮੈਨੂੰ ਲੱਗਦਾ ਹਜੇ ਪਾਉਣ ਵਾਲੇ ਨੇ ਉਹ ਮੈਂ ਰੱਖ ਲੂੰਗੀ, ਜ਼ਿਆਦਾ ਮੋਟੇ ਜਿਹੜੇ ਨਹੀਂ ਪੈਂਦੇ ਉਹ ਮੈਂ ਇੱਕ ਵਾਰ ਚੱਕ ਕੇ ਸਾਈਡ 'ਤੇ ਰੱਖ ਲੂੰਗੀ। ਜਿਹੜੇ ਕੁਛ ਤਾਂ ਇਹੋ ਜਿਹੇ ਜਿਹੜੇ ਵਾਸ਼ ਕਰਨ ਵਾਲੇ ਨੇ, ਜਿਵੇਂ ਮੈਂ ਦੋ ਚਾਰ ਵਾਰ ਪਾਇਆ ਇਹ ਵਾਸ਼ ਨਹੀਂ ਕਰਿਆ, ਪਰ ਇਹ ਵਾਸ਼ ਕਰਨਾ, ਇਹੋ ਜਿਹੇ ਫਿਰ ਵਾਸ਼ ਕਰਨ ਵਾਲੇ ਵੀ ਅਲੱਗ ਤੋਂ ਨਿਕਲ ਜਾਣਗੇ। ਆਹ ਵੀ ਜ਼ਿਆਦਾ ਮੋਟਾ ਜਾਂ ਜਿਨ੍ਹਾਂ ਦੀ ਲੋੜ ਨਹੀਂ ਹੈਗੀ ਉਹ ਕੱਢ ਦਿੰਦੇ ਆ। ਆਹ ਦਵਿੰਦਰ ਦੀ ਜੈਕਟ ਆ, ਹੈ ਤਾਂ ਇਹ ਬਹੁਤ ਪਹਿਲਾਂ ਦੀ, ਬਹੁਤ ਖੁੱਲ੍ਹੀ ਹੈ ਇਹਨਾਂ ਦੇ, ਅਤੇ ਪਰ ਇਹ ਇੱਕ ਵਾਰ ਇਹਨਾਂ ਨੇ ਕਢਵਾ ਲਈ ਸੀ, ਕਹਿੰਦੇ ਕਈ ਵਾਰ ਖੇਤ ਬੰਨੇ ਪਾਣੀ ਪੂਣੀ ਜਾਂ ਦੇਖਣਾ ਪੈਂਦਾ, ਹਨੇਰੇ ਸਵੇਰੇ ਜਾਣਾ ਪੈਂਦਾ, ਵੀ ਕੱਢ ਦਿਓ, ਪਾਈ ਹੈ ਨਹੀਂ ਇਹਨਾਂ ਨੇ। ਕੁਛ ਅਲਮਾਰੀਆਂ ਹਲਕੀਆਂ ਹੋਣਗੀਆਂ ਹਨਾ, ਨਹੀਂ ਤਾਂ ਐਂ ਲੱਗਦਾ ਸਰਦੀਆਂ ਵਾਲੇ ਕੱਪੜੇ ਨਾਲ ਤਾਂ ਭਰੀਆਂ ਪਈਆਂ ਨੇ। ਇਸ ਦੁਪਹਿਰ ਦਾ ਟਾਈਮ ਅਤੇ ਮੈਂ ਸੋਚਿਆ ਨਾ ਕੱਪੜੇ ਥੋੜ੍ਹੇ ਥੋੜ੍ਹੇ ਸਰਦੀਆਂ ਵਾਲੇ ਕਬਰਡ 'ਚੋਂ ਕੱਢਣੇ ਸ਼ੁਰੂ ਕਰਦੇ ਹਾਂ, ਜਿਨ੍ਹਾਂ ਦੀ ਹੁਣ ਲੋੜ ਨਹੀਂ, ਜ਼ਿਆਦਾ ਮੋਟੇ ਆ, ਜ਼ਿਆਦਾ ਸਰਦੀ 'ਚ ਪਾਉਣ ਵਾਲੇ ਨੇ, ਵੀ ਥੋੜ੍ਹੇ ਥੋੜ੍ਹੇ ਕੱਢਾਂ। ਇੱਕ ਦਿਨ ਤਾਂ ਸਾਰੇ ਕੱਢੇ ਵੀ ਨਹੀਂ ਜਾਣੇ ਹੈਗੇ, ਵੀ ਹੌਲੀ ਹੌਲੀ ਸ਼ੁਰੂ ਕਰਦੇ ਥੋੜ੍ਹੇ ਥੋੜ੍ਹੇ ਕੱਢਣੇ, ਫਿਰ ਹੀ ਇਹ ਕੱਪੜੇ ਸੰਭਾਲ ਹੋਣਗੇ। ਇੱਕ ਦਿਨ ਦਾ ਕੰਮ ਤਾਂ ਹੁੰਦਾ ਨਹੀਂ ਵੀ ਇੱਕ ਦਿਨ 'ਚ ਆਪਾਂ ਸਾਰੇ ਸੰਭਾਲ ਲਾਂਗੇ, ਕਿਉਂਕਿ ਹਾਲੇ ਆਪਾਂ ਨੂੰ ਸਰਦੀਆਂ ਦੇ ਕੱਪੜੇ ਦੀ ਸਟਿਲ ਜ਼ਰੂਰਤ ਹੈਗੀ, ਸਵੇਰੇ ਸ਼ਾਮ ਬਾਹਰ ਅੰਦਰ ਜਾਣਾ, ਠੰਡ ਦੁਬਾਰੇ ਵੀ ਹੋ ਸਕਦੀ ਹੈ, ਮੀਂਹ ਆਊਗਾ ਨਾ ਇੱਕ ਵਾਰ, ਠੰਡ ਦੁਬਾਰੇ ਹੁੰਦੀ ਹੁੰਦੀ ਆ। ਅਤੇ ਇਸ ਕਰਕੇ ਮੈਂ ਸੋਚਿਆ ਚਲੋ ਜਿੰਨੇ ਕੁ ਨਿਕਲਦੇ ਨੇ ਉਨੇ ਕੁ ਕੱਢਾਂ, ਜਿਵੇਂ ਕੋਈ ਨੀਚੇ ਪਾਉਣ ਵਾਲੇ ਵਾਰਮਰਸ, ਜ਼ਿਆਦਾ ਮੋਟੇ ਕੱਪੜੇ, ਬਿਲਕੁਲ ਜ਼ਿਆਦਾ ਠੰਡ 'ਚ ਪਾਉਣ ਵਾਲੇ, ਥੋੜ੍ਹੇ ਥੋੜ੍ਹੇ ਕਰਕੇ ਕੱਢਦੇ ਹਾਂ ਤਾਂ ਕਿਤੇ ਕੱਪੜੇ ਸਾਂਭਣਗੇ ਅਤੇ ਕੁਛ ਕਬਰਡਸ ਹਲਕੀਆਂ ਹੋਣਗੀਆਂ, ਕਿਤੇ ਜਗ੍ਹਾ ਵੀ ਬਣਾਵਾਂਗੇ ਇਹਨਾਂ ਨੂੰ ਰੱਖਣ ਲਈ। ਮੇਨ ਪ੍ਰੋਬਲਮ ਤਾਂ ਐਂ ਆਉਂਦੀ ਹੈ ਨਾ, ਜਦੋਂ ਕੱਪੜੇ ਕੱਢਣੇ ਹੁੰਦੇ ਸਰਦੀਆਂ ਵਾਲੇ ਉਦੋਂ ਐਂ ਲੱਗਦਾ ਵੀ ਕੱਪੜੇ ਕੱਢਣੇ ਔਖੇ ਨੇ, ਹੁਣ ਕੱਪੜੇ ਕੱਢਣੇ ਪੈਣਗੇ, ਪਰ ਹੁਣ ਐਂ ਲੱਗਦਾ ਵੀ ਹਾਏ ਇਹਨਾਂ ਨੂੰ ਸੰਭਾਲਣਾ ਪਊਗਾ, ਕਿਵੇਂ ਸਾਂਭਾਂਗੇ ਇੰਨੇ ਕੱਪੜੇ, ਕਿਵੇਂ ਰੱਖਾਂਗੇ, ਕਿੱਥੇ ਰੱਖਾਂਗੇ, ਪਰ ਹੋ ਸਭ ਕੁਛ ਹੀ ਜਾਂਦਾ ਹੁੰਦਾ। ਇੱਕ ਵਾਰ ਔਖਾ ਜਿਹਾ ਥੋੜ੍ਹਾ ਜਿਹਾ ਲੱਗਦਾ ਨਾ ਵੀ ਕੱਪੜਿਆਂ ਲਈ ਸਪੇਸ ਬਣਾਉਣੀ ਪਊਗੀ। ਉਹ ਉੱਥੇ ਹੁਣ ਮੈਂ ਗਰਮੀਆਂ ਵਾਲੇ ਰੱਖੀ ਬੈਠੀ, ਉਹ ਗਰਮੀਆਂ ਵਾਲੇ ਮੈਂ ਕੱਢੂੰਗੀ, ਸਰਦੀਆਂ ਵਾਲੇ ਰੱਖੂੰਗੀ। ਇੰਨੇ ਕੱਪੜੇ ਨਿਕਲਦੇ ਜਿਹਨਾਂ ਦੀ ਲੋੜ ਨਹੀਂ ਹੈਗੀ ਹੁਣ, ਇੰਨੇ ਹਲਕੀਆਂ ਹੋ ਜਾਣਗੀਆਂ ਅਲਮਾਰੀਆਂ ਫਿਰ। ਹੁਣ ਮੈਂ ਆਪਣੀ ਕਬਰਡ ਦੇ ਵਿੱਚੋਂ ਕੱਢ ਲਏ ਸੀ ਕੱਪੜੇ ਜਿੰਨੇ ਕੁ ਨਿਕਲਣੇ ਸੀ। ਹੁਣ ਮੈਂ ਦਵਿੰਦਰ ਦੀ ਕਬਰਡ ਖੋਲ੍ਹੀ ਹੈ, ਮੈਂ ਕਿ ਇਹਨਾਂ ਦੀ ਕਬਰਡ 'ਚੋਂ ਵੀ ਜਿੰਨੇ ਕੱਪੜੇ ਨਿਕਲਦੇ, ਜਿਹੜੀ ਜ਼ਿਆਦਾ ਠੰਡ 'ਚ ਪਾਉਣ ਵਾਲੀ ਕਾਫੀ ਜ਼ਿਆਦਾ ਗਰਮ ਕੋਟੀਆਂ, ਕੋਈ ਸਵੈਟ ਸ਼ਰਟਾਂ ਨੇ, ਉਹ ਕੱਢਦਾ। ਨਾਲੇ ਇਹਨਾਂ ਦੇ ਜਿਹੜੇ ਵਾਰਮਰ ਸੈੱਟ ਨੇ ਨੀਚੋਂ ਪਾਉਣ ਵਾਲੇ, ਹੁਣ ਲੋੜ ਨਹੀਂ ਹੈਗੀ, ਉਹ ਕੱਢ ਦਿੰਦੇ ਹਾਂ। ਫਿਰ ਕਬਰਡਸ 'ਚੋਂ ਸਮਾਨ ਘਟੂਗਾ। ਥੋੜ੍ਹੇ ਥੋੜ੍ਹੇ ਕਰਕੇ ਕਈ ਸ਼ਿਫਟਾਂ ਵਿੱਚ ਇਹ ਕੱਪੜੇ ਸੰਭਾਲਣੇ ਪੈਣਗੇ, ਇੱਕ ਸ਼ਿਫਟ ਵਿੱਚ ਤਾਂ ਸਾਰੇ ਇਕੱਠੇ ਰੱਖੇ ਨਹੀਂ ਜਾਂਦੇ। ਚਲ ਫਿਰ ਥੋੜ੍ਹੇ ਰਹਿ ਜਾਣਗੇ, ਹੌਲੀ ਹੌਲੀ ਈਜ਼ੀ ਹੋਈ ਜਾਊ ਕੰਮ ਆਪਣਾ। ਇੱਕ ਵਾਰ ਸਟਾਰਟਿੰਗ ਕਰੀਏ ਕੱਪੜੇ ਕੱਢਣ ਦੀ ਅਲਮਾਰੀਆਂ 'ਚੋਂ। ਕੱਪੜੇ ਕੱਢ ਕੇ ਫਿਰ ਇਹਨਾਂ ਦੀ ਰੱਖਣ ਦੀ ਸੈਟਿੰਗ ਕਰਨੀ ਵੀ ਕਿੱਥੇ ਰੱਖਣਾ। ਇੱਕਦਮ ਹਾਲੇ ਮੈਂ ਬੈੱਡ ਵਿੱਚ ਨਹੀਂ ਰੱਖਦੀ, ਦੋ ਤਿੰਨ ਦਿਨ ਲਗਾਤਾਰ ਕੱਪੜੇ ਕੱਢੂੰ ਥੋੜ੍ਹੇ ਥੋੜ੍ਹੇ ਕਰਕੇ, ਜਿਹੜਾ ਕੋਈ ਵਾਸ਼ ਕਰਨ ਵਾਲਾ ਉਹ ਵਾਸ਼ ਕਰੂੰ, ਇਕੱਠੇ ਕਰੂੰ, ਫਿਰ ਬੈੱਡ 'ਚ ਰੱਖੂੰਗੀ। ਇੰਨੇ ਕੱਪੜੇ ਨਿਕਲ ਗਏ ਸਾਡੇ ਦੋਨਾਂ ਦੇ ਕਬਰਡਸ 'ਚੋਂ। ਆਹ ਸਾਰੇ ਦਵਿੰਦਰ ਦੇ ਮੈਂ ਵਾਰਮਰ ਸੈੱਟ ਵੀ ਕੱਢਤੇ, ਕਿਉਂਕਿ ਹੁਣ ਇਹਨਾਂ ਦੀ ਲੋੜ ਨਹੀਂ ਹੈਗੀ। ਦਵਿੰਦਰ ਦੇ ਕੱਪੜੇ ਸਾਰੇ ਵਾਸ਼ ਨੇ, ਮੇਰੇ ਦੋ ਤਿੰਨ ਧੋਣ ਵਾਲੇ ਸੀ, ਇਹਨਾਂ ਦੇ ਸਾਰੇ ਵਾਸ਼ ਹੀ ਨੇਗੇ। ਇਹ ਕੱਪੜੇ ਆਪਦੇ ਬਹੁਤ ਹੰਢਾਉਂਦੇ ਨੇ, ਬਹੁਤ ਹੰਢਦੇ ਨੇ ਦਵਿੰਦਰ ਦੇ ਕੱਪੜੇ, ਕਿਉਂਕਿ ਰੋਜ਼ ਇਹਨਾਂ ਨੇ ਬਾਹਰ ਅੰਦਰ ਜਾਣਾ ਹੁੰਦਾ, ਰੋਜ਼ ਕੱਪੜੇ ਚਾਹੀਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਫਿਰ ਗੰਦਾ ਹੋ ਜਾਂਦਾ, ਫਿਰ ਧੋਊਗਾ ਨਾ, ਧੋਣ ਨਾਲ ਛੇਤੀ ਖਰਾਬ ਹੋ ਜਾਂਦੇ ਨੇ। ਮੇਰੇ ਕੱਪੜੇ ਘੱਟ ਹੰਢਦੇ ਨੇ, ਇਹਨਾਂ ਦੇ ਕੱਪੜੇ ਜ਼ਿਆਦਾ ਹੰਢਦੇ ਨੇ। ਇਹ ਨਾ ਮੈਂ ਵਾਰਮਰ ਦੇ ਸੈੱਟ ਬਣਾ ਕੇ ਰੱਖ ਦਿੰਦੀ ਹਾਂ, ਫਿਰ ਅਗਲੀ ਸਰਦੀ 'ਚ ਕੱਢਦੇ ਆ ਨਾ, ਫਿਰ ਸੈੱਟ ਉਲਝੇ ਜਾਂਦੇ ਨੇ, ਪਤਾ ਨਹੀਂ ਲੱਗਦਾ ਕਿਹੜੀ ਪਜਾਮੀ ਕਿਹਦੇ ਨਾਲ ਸੀ। ਫਿਰ ਦਵਿੰਦਰ ਕਹਿੰਦੇ ਨੇ ਇਹ ਇਹਦੇ ਨਾਲ ਨਹੀਂ, ਇਹ ਇਹਦੇ ਨਾਲ ਆ। ਫਿਰ ਮੈਂ ਹੁਣ ਜਿਵੇਂ ਰੱਖੇ ਹੋਏ ਨੇ, ਮੈਂ ਉਵੇਂ ਇਕੱਠੇ ਕਰਕੇ ਰੱਖ ਰਹੀ ਇਹਨਾਂ ਨੂੰ। ਕੁਛ ਤਾਂ ਇੱਕ ਦੋ ਇਹਦੇ ਵਿੱਚੋਂ ਖਰਾਬ ਨੇ, ਕੱਢਣ ਵਾਲੇ ਨੇ ਨਾ, ਹੁਣ ਕਿਸੇ ਨੂੰ ਦੇ ਸਕਦੇ ਆ ਇਹੋ ਜਿਹੀ ਚੀਜ਼ ਹੈ ਨਾ, ਕੋਈ ਪਾਊ ਪਤਾ ਨਾ ਪਾਊਗਾ। ਟਾਈਮ ਹੋ ਰਿਹਾ ਪੌਣੇ ਛੇ ਦਾ ਅਤੇ ਹਾਲੇ ਮੈਂ ਦਾਲ ਸਬਜ਼ੀ ਬਣਾਉਣੀ ਹੈ, ਕੁਛ ਨਹੀਂ ਪਤਾ ਕੀ ਬਣਾਉਂਗੀ। ਇੱਧਰ ਮੈਂ ਨਾ ਬੇਟੇ ਦੇ ਪਵਾ ਕੇ ਦੇਖੇ ਸੀ ਕੱਪੜੇ ਜਿਹੜੇ ਉਹਦੇ ਪਈ ਸੀ, ਸਾਨੂੰ ਆਦਾ ਵਿਆਹ, ਮੈਂ ਕਿਹਾ ਕੱਪੜੇ ਪਾ ਕੇ ਦੇਖ, ਫਿਰ ਨਹੀਂ ਉਸ ਹਿਸਾਬ ਨਾਲ ਹੋਰ ਲੈ ਜਾਊ ਕੀ ਚੀਜ਼ ਲੈਣੀ ਆ, ਕਿਉਂਕਿ ਇਹ ਕੱਪੜੇ ਜਦੋਂ ਬੱਚੇ ਸਕੂਲ ਵਗੈਰਾ ਹੁੰਦੇ ਪੜ੍ਹਦੇ ਹੁੰਦੇ ਨੇ ਪੈਂਦੇ ਨਹੀਂ, ਕਿਸੇ ਪਾਰਟੀ ਫੰਕਸ਼ਨ 'ਤੇ ਹੀ ਪੈਂਦੇ ਨੇ। ਆਹ ਕੋਟਨ ਦੀਆਂ ਜਿਹੜੀਆਂ ਪੈਂਟਸ ਹੁੰਦੀਆਂ ਅਤੇ ਫੁੱਲ ਸਲੀਵ ਸ਼ਰਟਸ ਹੁੰਦੀਆਂ ਨੇ, ਨਹੀਂ ਤਾਂ ਆਪਣਾ ਇਹ ਕੈਜੂਅਲ ਕੱਪੜੇ ਹੀ ਪਾਉਂਦੇ ਨੇ, ਆਹ ਪਾਰਟੀ ਵੇਅਰ ਨਹੀਂ ਪੈਂਦੇ। ਅਤੇ ਹੁਣ ਪਾ ਕੇ ਦੇਖੇ ਤੇ ਇੱਕ ਵੀ ਨਹੀਂ ਆਇਆ, ਇੱਕ ਵੀ ਇਸ ਨਾ ਕੋਈ ਸ਼ਰਟ ਨਾ ਕੋਈ ਪੈਂਟ ਆਈ ਇਹਦੇ, ਬਿਲਕੁਲ ਨਵੀਆਂ ਸ਼ਰਟਸ ਨੇ। ਆਹ ਨਵੀਂ ਸ਼ਰਟ, ਟੈਗ ਵੀ ਨਹੀਂ ਕੱਟਿਆ, ਟੈਗ ਵੀ ਨਾਲ ਹੀ ਇਹਦੇ ਹਜੇ। ਆਹ ਬਿਲਕੁਲ ਨਵੀਆਂ ਪੈਂਟਾਂ ਨੇ, ਆਹ ਸਿਰਫ ਇੱਕ ਇੱਕ ਵਾਰ ਪਾਈਆਂ ਹੋਈਆਂ ਨੇ, ਬਸ ਇੱਕ ਇੱਕ ਧੋ ਪਈਆਂ ਹੋਈਆਂ ਨੇ। ਇਹ ਵੀ ਉਦੋਂ ਕੋਈ ਵਿਆਹ ਸੀ ਉਦੋਂ ਲਈਆਂ ਸੀਗੀਆਂ। ਆਹ ਸ਼ਰਟ ਸਾਰੇ ਇੱਕ ਇੱਕ ਵਾਸ਼ ਪਾਈਆਂ ਹੋਈਆਂ ਨੇ ਬਸ, ਸਾਰੀਆਂ ਇੱਕ ਇੱਕ ਧੋ ਪਾਈਆਂ ਹੋਈਆਂ ਨੇ ਬਸ, ਕੋਈ ਵੀ ਨਹੀਂ। ਬੱਚੇ ਹਾਈਟ ਕਰ ਜਾਂਦੇ ਨੇ, ਆਉਂਦੀ ਨਹੀਂ ਹੈਗੀ, ਕੀ ਕਰੀਏ ਹੁਣ।
ਨਾ ਹੀ ਦਵਿੰਦਰ ਜਾਣ, ਦਵਿੰਦਰ ਨੂੰ ਹੱਥ ਮੈਂ ਤੁਸੀਂ ਆਪਦਾ ਵੇਟ ਘਟਾਓ, ਇਹ ਕੱਪੜੇ ਤੁਹਾਡੇ ਕੰਮ ਆ ਜਾਣਗੇ। ਇੰਨੇ ਨਵੇਂ ਕੱਪੜੇ ਦਾ ਤੁਹਾਨੂੰ ਕਿਹਨੂੰ ਦੇਈਏ? ਆਹ ਸ਼ਰਟ ਦਾ ਟੈਗ ਕੱਟਿਆ ਨਹੀਂ ਅਸੀਂ, ਇਹਨਾਂ ਦੀ ਸ਼ੌਪ ਤੋਂ ਲੈ ਕੇ ਉਹਨਾਂ ਨੂੰ ਦੇਖਾਂਗੇ, ਤੀਰ ਤੁੱਕਾ ਲਾ ਕੇ ਉਹਨਾਂ ਨੂੰ ਕਹਾਂਗੇ, ਉਹ ਤਾਂ ਸਾਲ ਗਿਆ ਲਿਆਂਦੀ ਨੂੰ, ਉਹਨਾਂ ਨੂੰ ਕਹਾਂਗੇ ਥੋੜ੍ਹਾ ਟਾਈਮ ਪਹਿਲਾਂ ਹੀ ਲੈ ਕੇ ਗਏ, ਥੋੜ੍ਹਾ ਜਿਹਾ ਐਕਸਚੇਂਜ ਕਰਨੀ ਆ। ਇੱਕ ਸ਼ਰਟ ਤਾਂ ਕੰਮ ਆਊਗੀ ਇਹਦੇ ਇਹਦੇ ਐਕਸਚੇਂਜ ਇੱਕ ਸ਼ਰਟ ਹੋਰ ਲੈ ਲਾਂਗੇ, ਦੇਖਾਂਗੇ ਕਰਕੇ। ਇਹ ਲਾਸਟ ਈਅਰ ਇਹਦੀ ਫੇਅਰਵੈਲ ਪਾਰਟੀ ਸੀ, ਉਦੋਂ ਲੈ ਕੇ ਆਂਦੀ ਸੀ ਬਲੈਕ ਐਂਡ ਵਾਈਟ ਸ਼ਰਟ, ਦੋ ਲਿਆਂਦੀ ਆ ਵੀ ਚਲੋ ਵਾਈਟ ਤਾਂ ਕੰਮ ਆ ਜੂਗੀ। ਇਹਨੇ ਪਾਈ ਨਹੀਂ ਕਦੇ ਵਾਈਟ ਸ਼ਰਟ। ਕੱਪੜੇ ਸੰਭਾਲਦੇ ਹਾਂ, ਤੈਅ ਕਰਦੇ ਹਾਂ, ਫਿਰ ਉਹ ਦਾਲ ਸਬਜ਼ੀ ਕੀ ਕਰੂੰਗੀ, ਬੜਾ ਪੰਗਾ ਅੱਜ ਕੱਲ੍ਹ ਦਾਲ ਸਬਜ਼ੀਆਂ, ਦਿਮਾਗ ਘੁੰਮ ਜਾਂਦਾ, ਕੀ ਕਰੂੰਗੀ ਕੀ ਕਰੂੰਗੀ ਕੀ ਕਰੂੰਗੀ। ਹਰੀਆਂ ਸਬਜ਼ੀਆਂ ਤਾਂ ਕੋਈ ਨਾ ਕੋਈ ਹੈਗੀਆਂ ਨੇ, ਨਾ ਕੋਈ ਕੱਟੀ ਪਈ ਆ, ਦਾਲ ਤਾਂ ਭਾਵੇਂ ਕਰ ਲਾਂ। ਟਾਈਮ ਹੋ ਗਿਆ ਛੇ ਵਜੇ ਦਾ, ਛੇ ਵੱਜ ਗਏ ਪੂਰੇ, ਛੇ ਵੱਜ ਕੇ ਪੰਜ ਮਿੰਟ ਹੋ ਗਏ। ਮੈਂ ਆਈ ਹਾਂ ਵਾਕ ਕਰਨ, ਦਾਲ ਬਣਾਈ, ਮੂੰਗੀ ਮਸਰੀ ਬਣਾਤੀ, ਹੋਰ ਕੋਈ ਆਪਸ਼ਨ ਨਹੀਂ ਸੀ, ਕਰੇ ਵੀ ਕੀ ਬੰਦਾ ਹੈ ਨਾ। ਅਤੇ ਨਾ ਕੋਈ ਚਣਾ ਚੁਣਾ ਦਾ ਕੋਈ ਸਲਾਹ ਸੀ, ਮੈਂ ਭਿੰਤ ਹੋਈ ਸੀ। ਫਟਾਫਟ ਛੋਟੀ ਜਿਹੀ ਕੌਲੀ ਮੂੰਗੀ ਮਸਰੀ ਦੀ ਬਣਾਈ, ਦੋ ਮਿੰਟ 'ਚ ਬਣ ਗਈ, ਵਿਸਲਾਂ ਲਵਾਈ, ਜਾ ਕੇ ਕੁੱਕਰ ਖੋਲੂੰਗੀ, ਵਾਕ ਕਰਦੀ ਅੱਧਾ ਘੰਟਾ। ਹੁਣ ਆਟਾ ਗੁੰਨੂੰਗੀ, ਪਤਾ ਨਹੀਂ ਯਾਦ ਵੀ ਨਹੀਂ ਮੇਰੇ, ਸਵੇਰੇ ਵੀ ਮੈਨੂੰ ਲੱਗਦਾ ਗੁੰਨਿਆ ਸ਼ਾਇਦ, ਆਟਾ ਪਿਆ ਹੋਵੇ, ਆਟੇ ਕੰਨੀ ਸਰ ਜੂਗਾ, ਆਟਾ ਪਿਆ ਹੋਊਗਾ। ਦਾਲ ਬਣਾਤੀ, ਕਰਦੇ ਹਾਂ ਵਾਕ ਹੁਣ। ਹੁਣ ਆ ਗਈ ਸੀ ਮੈਂ ਕਿਚਨ ਵਿੱਚ, ਸ਼ਾਮ ਦਾ ਡਿਨਰ ਦੀ ਪ੍ਰੈਪਰੇਸ਼ਨ ਕਰਦੇ ਹਾਂ, ਤਿਆਰੀ ਕਰਦੇ ਖਾਣੇ ਦਾਣੇ ਦੀ। ਦਾਲ ਸਬਜ਼ੀ ਬਣੀ ਵੀ, ਆਟਾ ਗੁੰਨਿਆ ਪਿਆ, ਪਰ ਫਿਰ ਵੀ ਰਸੋਈ 'ਚ ਕੁਛ ਨਾ ਕੁਛ ਤਿਆਰੀ ਕਰਨੀ ਹੁੰਦੀ ਹੈ, ਤਾਂ ਹੈ ਨਹੀਂ ਵੀ ਜਾਣ ਸਾਰ ਆਪਾਂ ਤਵਾ ਧਰ ਕੇ ਰੋਟੀ ਬਣਾਉਣ ਲੱਗ ਜਾਂਗੇ। ਅਤੇ ਮੈਂ ਪਹਿਲਾਂ ਤਾਂ ਭਾਂਡੇ ਚੱਕਦੀ ਹੁੰਦੀ ਹਾਂ ਟੋਕਰੀ ਵਿੱਚੋਂ, ਜਿਹੜੇ ਭਾਂਡੇ ਧੋਤੇ ਪਏ ਨੇ ਵੀ ਟੋਕਰੀ ਖਾਲੀ ਕਰ ਲਈ ਆਪਾਂ। ਇਹ ਭਾਂਡਿਆਂ ਨੂੰ ਆਪਾਂ ਚਿਣ ਦਈਏ ਸੁਕਾ ਕੇ ਕੱਪੜਾ ਮਾਰ ਕੇ ਅੱਛੀ ਤਰ੍ਹਾਂ। ਉਸ ਤੋਂ ਬਾਅਦ ਫਿਰ ਕੋਈ ਦਾਲ ਸਬਜ਼ੀ ਗਰਮ ਕਰਨੀ, ਕੋਈ ਆਪਣੇ ਖਾਣੇ ਦਾ ਸਮਾਨ ਨੇੜੇ ਲਾਉਣਾ, ਕੋਈ ਭਾਂਡੇ ਨੇੜੇ ਲਾਉਣੇ। ਪਰ ਪਹਿਲਾਂ ਮੈਨੂੰ ਐਂ ਹੁੰਦਾ ਵੀ ਟੋਕਰੀ ਖਾਲੀ ਹੋ ਜੇ, ਫਿਰ ਆਪਾਂ ਖਾਣੇ ਵਾਲੇ ਭਾਂਡੇ ਧੋਵਾਂਗੇ ਤਾਂ ਇੱਧਰ ਛਿੱਟੇ ਪੈਣਗੇ, ਉਹ ਗਿੱਲੇ ਭਾਂਡੇ ਰੱਖਾਂਗੇ, ਆਲਰੇਡੀ ਸੁੱਕੇ ਨੇ, ਇਹ ਦੁਬਾਰੇ ਗਿੱਲੇ ਨਾ ਹੋਣ। ਇਸ ਕਰਕੇ ਮੈਂ ਇਹੀ ਪਹਿਲਾਂ ਹਰ ਇੱਕ ਮੀਲ ਤੋਂ ਪਹਿਲਾਂ, ਸਵੇਰੇ ਖਾਣੇ ਤੋਂ ਪਹਿਲਾਂ, ਦੁਪਹਿਰ ਦਾ, ਸ਼ਾਮ ਦਾ ਇਹੀ ਹੁੰਦਾ ਵੀ ਪਹਿਲਾਂ ਟੋਕਰੀ ਵਾਲੇ ਭਾਂਡੇ ਚੱਕ ਦਈਏ ਤਾਂ ਕਿ ਦੁਬਾਰੇ ਗਿੱਲੇ ਨਾ ਹੋਣ ਛਿੱਟੇ ਜਿਹੇ ਪੈ ਕੇ ਇਹਨਾਂ 'ਤੇ। ਇਸ ਅੱਛੀ ਤਰ੍ਹਾਂ ਮੈਂ ਵੈਸੇ ਤਾਂ ਸੁੱਕੇ ਨੇ, ਜੇ ਕਿਤੇ ਥੋੜ੍ਹਾ ਬਹੁਤਾ ਪਾਣੀ ਹੁੰਦਾ ਚਲੋ ਕੱਪੜਾ ਮਾਰ ਕੇ ਸੁਕਾ ਕੇ ਹੀ ਮੈਂ ਰੱਖਦੀ ਹੁੰਦੀ ਹਾਂ, ਗਿੱਲੇ ਨਹੀਂ ਰੱਖਦੀ ਹੁੰਦੀ ਡਰੋਰਸ ਵਿੱਚ। ਅਤੇ ਹੁਣ ਸਭ ਦਾਲ ਸਬਜ਼ੀਆਂ ਜੋ ਹੈਗੀਆਂ ਨੇ ਕਰਦੇ ਹਾਂ ਗਰਮ। ਦਾਲ ਮੂੰਗੀ ਮਸਰੀ ਬਣਾਈ ਸੀ ਮੈਂ, ਕੁਛ ਮੰਮੀ ਲਈ ਸਾਗ ਪਿਆ ਸੀ, ਮੰਮੀ ਸਾਗ ਖਾਣਗੇ, ਅਸੀਂ ਸਾਗ ਘੱਟ ਖਾਂਦੇ ਹਾਂ, ਮੰਮੀ ਹੀ ਸਾਗ ਖਾਂਦੇ ਸਾਡੀ ਫੈਮਿਲੀ 'ਚ। ਮੈਂ ਇੱਕ ਦਿਨ ਖਾ ਲੈਂਦੀ ਹਾਂ ਬਸ, ਇੱਕ ਸਿਰਫ ਇੱਕ ਦਿਨ ਹੀ ਖਾਂਦੀ ਹੁੰਦੀ ਹਾਂ ਮੈਂ, ਉਸ ਦਿਨ ਹੀ ਮੈਂ ਔਖੀ ਹੋ ਜਾਂਦੀ ਹਾਂ ਸਾਗ ਖਾ ਕੇ। ਉਸ ਦਿਨ ਮੈਨੂੰ ਐਂ ਲੱਗੂ ਮੈਂ ਅੱਜ ਪਤਾ ਨਹੀਂ ਕੀ ਖਾ ਲਿਆ, ਬਹੁਤ ਹੈਵੀ ਹੋ ਜਾਂਦਾ।
ਰੋਟੀ ਖਾ ਲਈ ਫਿਰ? ਥੋੜਾ ਠਹਿਰ ਜੀ, ਥੋੜਾ ਠਹਿਰ ਜਾ।
ਹਾਂ, ਬਸ ਤਿਆਰੀ ਕਰੀ ਜਾਂਦੀ ਹਾਂ।
ਆ ਮੂੰਗਫਲੀ ਖਾ ਲਓ ਨਾ, ਇੱਥੇ ਰੱਖੀ ਬੈਠੇ ਹੋ ਕਿਤੇ।
ਮੈਂ ਖਾਂਦੀ ਹੁੰਦੀ ਹਾਂ ਰੋਜ਼ ਹੀ, ਮੈਂ ਰੋਜ਼ ਹੀ ਖਾਂਦੀ ਹਾਂ ਥੋੜ੍ਹੀ ਥੋੜ੍ਹੀ, ਇੱਕ ਦਿਨ ਤਾਂ ਹੁਣ ਖਾ ਸਕਦੀ।
ਹਾਂ ਕੀ ਆ ਖੁੱਲੇ ਹੀ ਨੇ। ਹਾਂ ਵੀਰੇ।
ਗੈਸ ਕੋਲੇ ਪਹਿਲਾਂ ਤਾਂ ਮੈਂ ਸਾਰਾ ਸਮਾਨ ਨੇੜੇ ਲਾ ਲੈਂਦੀ ਹਾਂ, ਚੱਕਲਾ, ਵੇਲਣਾ, ਆਟਾ, ਪੜੇਥਣ, ਤਵਾ ਰੱਖ ਲਿਆ ਹੈ ਨਾ, ਕੋਲੇ ਘਿਓ ਰੱਖ ਲਿਆ, ਰੋਟੀ ਵਾਲਾ ਡੱਬਾ ਰੱਖ ਲਿਆ, ਤਾਂ ਕਿ ਆਪਾਂ ਨੂੰ ਚੀਜ਼ ਫਿਰ ਚੱਕਣ ਇੱਧਰ ਉੱਧਰ ਭੱਜਣਾ ਨਾ ਪਵੇ ਵੀ ਉੱਧਰੋਂ ਗੈਸ ਚੱਲੀ ਜਾਂਦਾ, ਉੱਧਰੋਂ ਆਪਾਂ ਸਮਾਨ ਇਕੱਠਾ ਕਰੀ ਜਾਂਦੇ ਹਾਂ। ਇੱਦਾਂ ਫਿਰ ਗੈਸ ਦੀ ਵੀ ਵੇਸਟੇਜ ਹੁੰਦੀ ਹੈ। ਸਾਰਾ ਸਮਾਨ ਨੇੜੇ ਲਾ ਕੇ ਫਿਰ ਮੈਂ ਸੈਲਡ ਕੱਟ ਰਹੀ ਹਾਂ, ਖੀਰਾ ਕੱਟੂੰਗੀ, ਟਮਾਟਰ ਮੈਂ ਕੱਟਦੀ ਹੁੰਦੀ ਹਾਂ, ਅੱਜ ਮੈਂ ਨਹੀਂ ਕੱਟੂੰਗੀ, ਉਹ ਰੱਖ ਲਿਆ ਮੈਂ, ਦਵਿੰਦਰ ਨੂੰ ਪੁੱਛੂ ਉਹਨਾਂ ਨੇ ਖਾਣਾ, ਉਹਨਾਂ ਦਾ ਕੱਲ੍ਹ ਕਹਿ ਰਹੇ ਸੀ ਮੇਰਾ ਗਲਾ ਜਿਹਾ ਖਰਾਬ ਲੱਗਦਾ, ਪੁੱਛ ਕੇ ਕੱਟ ਦੂੰਗੀ। ਇੱਧਰ ਰੱਖ ਲਿਆ ਦਾਲ ਸਬਜ਼ੀਆਂ ਗਰਮ ਕਰਨੀਆਂ, ਕਿਉਂਕਿ ਠੰਡੀਆਂ ਹੋ ਜਾਂਦੀਆਂ ਨੇ ਜੇ ਪਹਿਲਾਂ ਦੀ ਬਣੀ ਹੋਵੇ, ਫਿਰ ਗਰਮ ਕਰਨੀ ਪੈਂਦੇ ਨੇ ਇੱਕ ਵਾਰ ਤਾਂ। ਦਾਲ ਸਬਜ਼ੀ ਕਰ ਲੈਣਾ ਗਰਮ, ਤਵਾ ਵੀ ਮੈਂ ਕਰ ਲਿਆ ਔਨ, ਘਿਓ ਵਾਲਾ ਡੱਬਾ ਰੱਖ ਲਿਆ ਤਵੇ ਤਾਂ ਕਿ ਘਿਓ ਮੈਲਟ ਹੋ ਜੇ।
ਰੋਟੀ ਜਾਂ ਸਲਾਦ ਸਲੂਦ ਨਾਲ ਟਮਾਟਰ ਲੈ, ਮੈਂ ਰੋਜ਼ ਦਾ ਖਾਣਾ।
ਚਲੋ ਚਲੋ ਤਿਆਰ ਆ। ਟਮਾਟਰ ਖਾਓਗੇ? ਤੁਸੀਂ ਕਹਿੰਦੇ ਗਲਾ ਖਰਾਬ ਆ।
ਨਾ ਨਾ, ਠੀਕ ਹੈ ਗਲਾ ਮੇਰਾ।
ਠੀਕ ਆ,
ਹਾਂ ਹਾਂ,
ਦਾਲ ਠੀਕ ਹੈ, ਐਕਸਟਰਾ ਦਾਲ ਦਾ।
ਲੈ ਕੱਟੋ।
ਪਹਿਲਾਂ ਮੈਂ ਟਮਾਟਰ ਕੱਟੇ, ਮੈਂ ਕਿਹਾ ਦਵਿੰਦਰ ਕਹਿੰਦੇ ਮੇਰਾ ਗਲਾ ਖਰਾਬ ਆ, ਕੱਲ੍ਹ ਕਰਦੇ ਸੀ ਗਲਾ ਖਰਾਬ ਆ, ਇਸ ਕਰਕੇ ਮੈਂ ਕੱਟਿਆ, ਮੈਂ ਪੁੱਛ ਕੇ ਕੱਟੋ, ਹੁਣ ਕਹਿੰਦੇ ਕੱਟ ਦੇ, ਕੱਟ ਰਹੀ ਟਮਾਟਰ। ਨਾਲ ਨਾਲ ਦਾਲ ਸਬਜ਼ੀਆਂ ਗਰਮ ਹੋ ਰਹੀਆਂ ਅਤੇ ਫਟਾਫਟ ਮੈਂ ਬਣਾਉਂਗੀ ਫੁਲਕੇ ਅਤੇ ਨਾਲ ਮੈਂ ਖਾ ਲਾਂਗੇ ਹੈ ਨਾ ਸਾਰੇ। ਫਿਰ ਤਿਆਰੀ ਪਹਿਲਾਂ ਕ ਹੋਵੇ ਨਾ, ਸਮਾਨ ਸਮੂਨ ਸਾਰਾ ਨੇੜੇ ਲੱਗਿਆ ਪਿਆ ਹੋਵੇ, ਦਾਲ ਸਬਜ਼ੀਆਂ ਗਰਮ ਹੋਣ, ਦਸ ਮਿੰਟ ਵਿੱਚ ਸਾਡਾ ਡਿਨਰ ਦਾ ਕੰਮ ਖਤਮ ਹੋ ਜਾਂਦਾ। ਸਾਰੇ ਸਾਡੇ ਫੁਲਕੇ ਦਸ ਮਿੰਟ 'ਚ ਬਣ ਜਾਂਦੇ ਨੇ, ਜਿੰਨੇ ਕੁ ਵੀ ਬਣਾਉਣੇ ਹੁੰਦੇ ਨੇ, ਦਸ ਮਿੰਟ 'ਚ ਮੈਂ ਫਰੀ ਹੋ ਜਾਂਦੀ ਅਤੇ ਫੁਲਕੇ ਬਣਾ ਕੇ। ਪਰ ਬਾਅਦ ਵਿੱਚ ਚਲੋ ਕਿਚਨ ਸਫਾਈ ਦਾ ਕੰਮ, ਭਾਂਡੇ ਭੂੰਡੇ ਮਾਂਜਣ ਦਾ ਕੰਮ ਉਹ ਤਾਂ ਚੱਲੀ ਜਾਂਦਾ ਹੁੰਦਾ। ਅਤੇ ਇਸ ਤਰ੍ਹਾਂ ਹੁੰਦੀ ਹੈ ਇਹ ਡਿਨਰ ਦੀ ਪ੍ਰੈਪਰੇਸ਼ਨ, ਥੋੜ੍ਹਾ ਈਜ਼ੀ ਹੋ ਜਾਂਦਾ। ਪਹਿਲਾਂ ਆਪਾਂ ਸਾਰਾ ਸਮਾਨ ਕੋਲੇ ਰੱਖ ਲਈਏ, ਸੈਲਡ ਵੀ ਕੱਟ ਲਈਏ, ਪਤਾ ਹੁੰਦਾ ਜਦੋਂ ਆਪਾਂ ਕਿਸੇ ਨੇ ਵੀ ਕੀ ਲੈਣਾ ਕੀ ਖਾਣਾ ਹੈ ਨਾ, ਫਿਰ ਉਸ ਹਿਸਾਬ ਨਾਲ ਤਿਆਰੀ ਕਰ ਲਈਏ ਤਾਂ ਕੰਮ ਈਜ਼ੀ ਹੋ ਜਾਂਦਾ। ਫਿਰ ਮੈਨੂੰ ਵਿੱਚ ਵਿਚਾਲੇ ਵੀ ਤਵਾ ਜਿਹਾ ਛੱਡ ਕੇ ਇੱਧਰ ਉੱਧਰ ਹੱਥ ਜਿਹੇ ਮਾਰਨੇ, ਕਿਤੇ ਡੱਬੇ 'ਚੋਂ ਅਚਾਰ ਕੱਢ ਦਿਉ ਜੀ, ਸੈਲਡ ਕੱਢ ਦਿਉ, ਫਿਰ ਉਹ ਮੈਨੂੰ ਔਖਾ ਲੱਗਦਾ। ਪਹਿਲਾਂ ਤਿਆਰੀ ਕਰੀ ਪਈ ਹੋਵੇ ਤਾਂ ਆਪਣਾ ਕੰਮ ਈਜ਼ੀਲੀ ਹੋ ਜਾਂਦਾ ਹੁੰਦਾ। ਅਤੇ ਡਿਨਰ ਤੋਂ ਬਾਅਦ ਸਾਰੇ ਕਿਚਨ ਸਾਫ਼ ਕਰਨ ਤੋਂ ਬਾਅਦ ਮੈਂ ਜਮਾ ਰਹੀ ਹਾਂ ਦਹੀਂ। ਦਹੀਂ ਮੇਰੇ ਕੋਲ ਪਈ ਸੀ ਪਰ ਮੈਨੂੰ ਸਬਰ ਨਹੀਂ ਆਉਂਦਾ, ਮੈਨੂੰ ਐਂ ਹੁੰਦਾ ਵੀ ਨਹੀਂ ਲੋੜ ਨਾ ਪੈ ਜੇ। ਮੈਂ ਐਕਸਟਰਾ ਦਹੀਂ ਹਮੇਸ਼ਾ ਫਰਿੱਜ ਵਿੱਚ ਸੇਵ ਕਰਕੇ ਰੱਖਦੀ ਹਾਂ। ਇਹ ਨਹੀਂ ਵੀ ਇਕੱਲੀ ਸਵੇਰੇ ਸਵੇਰੇ ਖਾਧੀ ਜਾਵੇ, ਦਿਨੇ ਵੀ ਲੰਚ 'ਚ ਖਾਣੀ ਹੈ, ਰਾਤ ਨੂੰ ਕਿਸੇ ਨੇ ਖਾਣੀ, ਦਹੀਂ ਪਈ ਹੋਵੇ। ਅਤੇ ਇੱਧਰ ਮੈਂ ਲੋਬੀਆ ਭਿਉਂਤੀ, ਸਵੇਰੇ ਬਣਾਉਂਗੀ ਲੋਬੀਆ ਦੀ ਸਬਜ਼ੀ, ਇਹ ਵੀ ਭਿਉਂਤੀ, ਦਹੀਂ ਵੀ ਜਮਾਤੀ। ਜੀ ਅੱਜ ਵਾਲੀ ਵੀਡੀਓ ਦਾ ਕਰਦੇ ਐਂਡ, ਨੌ ਵੱਜ ਗਏ। ਜੋ ਜ਼ਿਆਦਾ ਠੰਡ ਹੁੰਦੀ ਹੈ, ਦਸੰਬਰ ਜਨਵਰੀ ਦਾ ਮਹੀਨਾ ਹੁੰਦਾ, ਉਦੋਂ ਤਾਂ ਆਪਾਂ ਨੌ ਵਜੇ ਨੂੰ ਰਜਾਈਆਂ 'ਚ ਵੜੇ ਹੁੰਦੇ ਹਾਂ, ਕਾਹਲ ਹੁੰਦੀ ਹੈ ਨਾ ਵੀ ਕਦੋਂ ਰਜਾਈਆਂ 'ਚ ਵੜੀਏ। ਅਤੇ ਹੁਣ ਤੋਰਾ ਫੇਰਾ ਜਿਹਾ ਇੰਨਾ ਹੁੰਦਾ ਪੈਣ ਵੇਲੇ ਮੈਨੂੰ ਐਂ ਹੁੰਦਾ ਵੀ ਆਹ ਵੀ ਚੱਕ ਧਰ ਕਰਦਾ, ਆਹ ਵੀ ਚੱਕ ਧਰ ਕਰਦਾ, ਐਂ ਵੀ ਕਰਦਾ, ਆਹ ਕੰਮ ਵੀ ਕਰਦਾ। ਅਤੇ ਜੋ ਜ਼ਿਆਦਾ ਠੰਡ ਸੀ ਉਦੋਂ ਕੰਮ ਕਰਨ ਦੀ ਇੰਨੀ ਘੋਲ ਹੁੰਦੀ ਸੀ, ਜੀਅ ਨਹੀਂ ਕਰਦਾ ਸੀ ਕੰਮ ਕਰਨ ਨੂੰ। ਅਤੇ ਹੁਣ ਮੱਲੋ ਮੱਲੀ ਜੀਅ ਕਰਦਾ, ਐਂ ਲੱਗ ਲੱਗਦਾ ਵੀ ਆਹ ਕੰਮ ਵੀ ਅੱਜ ਹੀ ਨਿਬੇੜਦਾ, ਵੀ ਅੱਜ ਹੀ ਨਿਬੇੜਦਾ, ਵੀ ਸਵੇਰ ਸਵੇਰ ਦਾ ਮੇਰਾ ਕੰਮ ਘਟੂਗਾ। ਚਲੋ ਜੀ, ਕਰਦੇ ਵੀਡੀਓ the and. ਅੱਜ ਵਾਲੀ ਵੀਡੀਓ 'ਚ ਕੁਛ ਵੀ ਥੋੜ੍ਹਾ ਜਿਹਾ ਥੋੜ੍ਹੀ ਜਿਹੀ ਵੀਡੀਓ ਅੱਛੀ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।